ਬਜਿੰਦਰ ਪਾਦਰੀ ਬਾਰੇ ਜਬਰ ਜਨਾਹ ਦੇ ਕਾਫੀ ਦੋਸ਼ ਹੋਰ ਵੀ ਤੁਸੀਂ ਦੱਸਿਆ ਸੀ ਕਿ ਲੱਗੇ ਹੋਏ ਨੇ। ਹੁਣ ਤੇ ਕਹਿੰਦੇ ਕਿ ਉਹ ਇਹਨਾਂ ਚੀਜ਼ਾਂ ਤੋਂ ਬਚਣ ਦਾ ਮਾਰਿਆ ਤੇ ਨੇਪਾਲ ਹੀ ਲੰਘ ਗਿਆ। ਆਹ ਵੀ ਸਹੂਲਤਾਂ ਵਧੀਆ ਨੇ ਵੀ ਜੇ ਇੱਥੇ ਨਹੀਂ ਲੋਟ ਆਉਂਦਾ ਤੇ ਕਿਤੇ ਹੋਰ ਚੱਲੋ ਫਿਰ।
ਬਜਿੰਦਰ ਪਾਦਰੀ
ਜੀ।
ਦੇਖੋ ਸੁਖਮ ਸਾਹਿਬ, ਇਹਨਾਂ ਚੀਜ਼ਾਂ ਦੀ ਨਾ ਪੁਸ਼ਟੀ ਅਸੰਭਵ ਹੁੰਦੀ ਹੈ।
ਹੂੰ
ਇਹ ਰਿਪੋਰਟਾਂ ਨੇ ਅੱਜ ਮੀਡੀਆ ਦੇ ਵਿੱਚ, ਜਿੱਦਾਂ ਤੁਸੀਂ ਪੜ੍ਹ ਲਈਆਂ, ਮੈਂ ਵੀ ਪੜ੍ਹ ਲਈਆਂ, ਆਪਣੇ ਦੋਸਤਾਂ ਨੇ ਵੀ ਪੜ੍ਹੀਆਂ ਹੋਣਗੀਆਂ ਕਿ ਬਜਿੰਦਰ ਪਾਦਰੀ ਨੇਪਾਲ ਭੱਜ ਗਿਆ।
ਹੂੰ ਜੀ ਹੂੰ
ਹੁਣ ਉਹਨਾਂ ਦੀ ਚਰਚ ਵੱਲੋਂ ਕੋਈ ਆਫੀਸ਼ੀਅਲ ਇਸ ਗੱਲ ਦਾ ਖੰਡਨ ਜਾਂ ਕੋਈ ਐਸਾ ਆਇਆ ਹੋਵੇ ਤਦੇ ਕੋਈ ਸਥਿਤੀ ਸਾਫ਼ ਹੁੰਦੀ ਹੈ ਨਾ।
ਹੂੰ
ਫਿਲਹਾਲ ਇਹ ਮੀਡੀਆ ਦੇ ਵਿੱਚ ਕਿਉਂਕਿ ਜਿਹੜੀ SIT ਬਣੀ ਆ, ਇੱਕ ਅਖਬਾਰ ਨੇ ਉਹਨਾਂ ਦੇ ਨਾਲ ਰਾਬਤਾ ਕੀਤਾ ਤਾਂ ਉਹ SIT ਜਿਹੜੇ ਮੈਂਬਰ ਨੇ ਉਹ ਕਹਿੰਦੇ ਕਿ ਫਿਲਹਾਲ ਅਸੀਂ ਇਸ ਦੀ ਪੁਸ਼ਟੀ ਨਹੀਂ ਕਰ ਸਕਦੇ ਬਾਈ।
ਜੀ। ਹੂੰ
ਪਰ ਇੱਥੇ ਇੱਕ ਚੀਜ਼ ਵੇਖਣ ਯੋਗ ਹੈ ਵੀ ਇਹ ਕਾਨੂੰਨ ਜਿਹੜਾ ਹੈ ਨਾ, ਠੀਕ ਆ, ਹਰ ਥਾਂ ਮਾੜਾ ਨਹੀਂ, ਹਰ ਥਾਂ ਚੰਗਾ ਨਹੀਂ, ਪਰ ਪਾਵਰਫੁੱਲ ਤੇ ਪਾਵਰਲੈਸ ਬੰਦੇ 'ਚ ਫਰਕ ਬਹੁਤ ਹੈ ਸਰ।
ਹੂੰ ਜੀ, ਬੇਸ਼ੱਕ।
ਮੈਂ ਇਹ ਗੱਲ ਅਜ਼ਮਾਈ ਹੈ ਸਰ।
ਹੂੰ
ਤੁਹਾਡੇ ਫੋਨ ਚੱਲਦੇ ਆ ਨਾ, ਤਾਂ ਸਮਝ ਲਓ ਇਦਾਂ ਹੀ ਆ ਕਿ 7-8 ਜੌਨ ਡੀਅਰ ਚੱਲਦੇ ਆ। ਜੇ ਤੁਹਾਡਾ ਮਤਲਬ ਤੁਹਾਡੀ ਜ਼ਬਾਨ ਚੱਲਦੀ ਹੈ ਨਾ, ਸਮਝ ਲਓ ਕਿ 7-8 ਜੌਨ ਡੀਅਰ ਚੱਲਦੇ, ਏਡਾ ਵੱਡਾ ਕੰਮ ਹੈ ਤੁਹਾਡਾ।
ਹੂੰ ਜੀ।
ਸਰ ਮਾੜੇ ਬੰਦੇ ਨੂੰ ਪਟਵਾਰੀ ਦਾ ਕਰਿੰਦਾ ਵੀ ਨੇੜੇ ਨਹੀਂ ਜਾਣ ਦਿੰਦਾ।
ਸੱਚੀ ਗੱਲ ਹੈ, ਬਿਲਕੁਲ।
ਉੱਥੇ ਉਸੇ ਦਫ਼ਤਰ ਦੇ ਵਿੱਚ ਟੈਲੀਫੋਨ ਕਰਵਾ ਲਓ,
ਹੂੰ
ਚਾਹੇ ਤੁਸੀਂ ਆਪ ਪਾਵਰਫੁੱਲ ਹੋ ਤੇ ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਪਾਵਰਫੁੱਲ ਆ।
ਹੂੰ
ਸਰ ਨਾਲ ਦੀ ਨਾਲ ਉਸੇ ਬੰਦੇ ਨੂੰ, ਉਹੀ ਗਰੀਬ ਬੰਦਾ ਹੋਏਗਾ, ਉਹਨੂੰ ਉਸੇ ਵੇਲੇ ਕੁਰਸੀ ਮਿਲ ਜਾਏਗੀ।
ਹੂੰ
ਵਜਿੰਦਰ ਹੋਰੀ ਜਾਂ ਜਿਹੜੇ ਦੂਸਰੇ ਈਸਾਈ ਭਾਈਚਾਰੇ ਵਾਲੇ ਆ, ਇਹਨਾਂ ਦੀ ਤਾਦਾਦ ਵਧੀ ਆ। ਇਹ ਹੁਣ ਸਿਆਸੀ ਪਾਵਰ ਵੀ ਸ਼ੇਅਰ ਕਰਨਗੇ ਅੱਗੇ ਜਾ ਕੇ, ਵਜ਼ਨ ਹੈ ਨਾ ਵੋਟਾਂ ਦਾ।
ਹੂੰ ਜੀ ਬਿਲਕੁਲ। ਹੂੰ
ਮੈਨੂੰ ਯਾਦ ਆ ਕਿ ਮਾਝੇ ਦੇ ਵਿੱਚ ਸ਼ੁਰੂ 'ਚ ਅਨਵਰ ਮਸੀਹ, ਜਿਹਦਾ ਰੌਲਾ ਪਿਆ ਡਰੱਗ ਕੇਸ ਦੇ ਵਿੱਚ, ਉਹ ਅਕਾਲੀਆਂ ਨੇ ਲੀਡਰ ਬਣਾਇਆ ਸੀਗਾ ਜੀ, ਅਹੁਦਾ ਦਿੱਤਾ ਸੀ ਉਸ ਨੂੰ।
ਹੂੰ ਹੂੰ
ਅਕਾਲੀ ਦਲ ਬਾਦਲ ਨੇ ਮਸੀਹੀ ਭਾਈਚਾਰੇ ਨੂੰ ਬਕਾਇਦਾ ਗ੍ਰਾਂਟਾਂ ਦਿੱਤੀਆਂ ਹੋਈਆਂ ਆਪਣੀ ਸਰਕਾਰ 'ਚ।
ਜੀ। ਹੂੰ ਬਿਲਕੁਲ, ਵੱਖਰੇ ਤੌਰ ਤੇ। ਹੂੰ
ਕਿਉਂ? ਕਿਉਂਕਿ ਉਹਨਾਂ ਦੀ ਉਸ ਵੇਲੇ ਹੀ ਤਾਕਤ ਵਧਣੀ ਸ਼ੁਰੂ ਹੋ ਗਈ ਸੀ। ਮੈਂ ਕਹਿ ਰਿਹਾ ਕਿ ਜੇ ਮੰਨ ਲਓ ਪਾਦਰੀ ਬਲਜਿੰਦਰ ਦੀ ਥਾਂ ਤੇ ਕੋਈ ਮੇਰੇ ਵਰਗਾ ਬਲਜਿੰਦਰ ਹੁੰਦਾ ਤੇ ਜਿਹਦੇ ਮਗਰ ਕੋਈ ਬੈਕ ਨਹੀਂ, ਕੋਈ ਕੁਝ ਨਹੀਂ ਹੈ, SIT ਕੌਣ ਬਣਾਉਂਦਾ?
ਹੂੰ ਜੀ,
ਕਿੱਕਰਾਂ ਦੇ ਫੁੱਲਾਂ ਦੀ ਅੜਿਆ ਕੌਣ ਕਰੇਂਦਾ ਰਾਖੀ ਵੇ।
ਹੂੰ ਰਾਖੀ ਵੀ, ਬਿਲਕੁਲ।
ਅਗਲਿਆਂ ਕਹਿਣਾ ਸੀ ਇੱਕ ਵਾਰੀ ਇਹਨੂੰ ਨੂੜ ਕੇ ਜੇਲ੍ਹ 'ਚ ਸੁੱਟ ਦਿਓ, ਇਹਦਾ ਵਕੀਲ ਸਾਬਤ ਕਰੇ ਜਾਇਜ਼ ਹੈ ਨਜਾਇਜ਼ ਹੈ।
ਹੂੰ ਜੀ, ਉਹ ਬਾਅਦ ਚ ਵੇਖੀ ਜਾਊ।
ਸਰ ਕੋਈ ਕਹਾਣੀਆਂ ਦੀ ਤਰਾਸਦੀ ਨਹੀਂ ਪੁੱਛਦਾ ਮੁੜ ਕੇ।
ਹੂੰ
ਉੱਥੇ ਬੰਦੇ ਗੰਢਿਆਂ ਤੋਂ ਤਰਸਦੇ ਤਰਸਦੇ ਅੱਡੀਆਂ ਰਗੜਦੇ ਆ।
ਜੀ
ਮਤਲਬ ਇੱਕ ਆਮ ਬੰਦੇ ਦੀ ਇਹ ਕਹਾਣੀ ਆ ਤੇ ਬਜਿੰਦਰ ਪਾਦਰੀ ਤੇ ਦੋਸ਼ ਲੱਗੇ, ਜਿਹਦੇ ਤੇ ਅੱਗੇ ਵੀ ਮੁਕੱਦਮੇ ਦਰਜ ਨੇ।
ਹੂੰ
ਮੈਂ ਤੁਹਾਨੂੰ ਔਨ ਰਿਕਾਰਡ ਜਿਹੜੇ ਮੁਕੱਦਮੇ ਸੀਗੇ ਉਹਨਾਂ ਦਾ ਜ਼ਿਕਰ ਕਰਕੇ ਦੱਸਿਆ ਸੀਗਾ।
ਹੂੰ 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 ਰਿਕਾਰਡ ਦੱਸੇ ਤੁਸੀਂ ਬਿਲਕੁਲ। ਹੂੰ।
ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਯਾਨੀ ਈਸਾਈ ਭਾਈਚਾਰੇ ਦੇ ਜਿਹੜੇ ਪਾਵਰਫੁਲ ਬੰਦੇ, ਉਹਨਾਂ ਦੇ ਮਾਮਲੇ 'ਚ SIT ਬਿਠਾ ਦਿੱਤੀ।
ਜੀ।
ਤਾਂ SIT ਬਿਠਾਉਣ ਦਾ ਮਤਲਬ ਕੀ ਹੁੰਦਾ ਸਾਹਿਬ? SIT ਬਿਠਾ ਕੇ ਇੱਕ ਜਾਂਚ ਖੋਲ੍ਹ ਦਿੱਤੀ ਜਾਂਦੀ ਹੈ ਵੱਖਰੇ ਤੌਰ ਤੇ।
ਹੂੰ
ਤੇ ਕਈ ਜਿਹੜੇ ਪੁਲਿਸ ਅਧਿਕਾਰੀ ਰਹਿ ਚੁੱਕੇ ਆ ਜਾਂ ਹੁਣ ਕੰਮ ਕਰਦੇ, ਉਹ ਤੁਹਾਨੂੰ ਦੱਸ ਦੇਣਗੇ ਕਿ ਜਾਂਚ ਪੁਲਿਸ ਇੰਨਾ ਲੰਮਾ ਖਿੱਚ ਸਕਦੀ ਆ ਕਿ ਸ਼ਾਇਦ ਬੰਦੇ ਦੀ ਜ਼ਿੰਦਗੀ ਲੰਘਾ ਦੇਵੇ ਕਿ ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ ਜੀ।
ਹੂੰ ਹੂੰ ਲੰਘ ਜਾਂਦੇ। ਹੂੰ। ਕਈ ਤਾਂ ਬੰਦੇ ਵੀ ਲੰਘ ਜਾਂਦੇ ਆ।
ਇੱਦਾਂ ਆ ਬੰਦੇ ਲੰਘ ਜਾਂਦੇ ਆ ਜੀ। ਮੰਨ ਲਓ 50-60 ਸਾਲ ਦੀ ਉਮਰ 'ਚ ਜਾਂਚ ਕਿਸੇ ਦੀ ਸ਼ੁਰੂ ਹੋਈ ਆ ਤੇ 10 ਸਾਲ ਲਮਕਾਤੀ ਤੇ 70 ਸਾਲ 'ਚ ਆਪ ਹੀ ਲਮਕ ਜਾਂਦਾ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਇੱਕ ਮੌਕਾ ਬਣਿਆ। ਹੁਣ ਬਜਿੰਦਰ ਕਿੱਧਰ ਗਿਆ ਪਤਾ ਨਹੀਂ ਹੈ। ਪਰ ਗੱਲ ਇਹ ਆ ਕਿ ਜੇ ਤੁਸੀਂ ਧਾਰਮਿਕ ਪੁਰਸ਼ ਹੋ ਜੀ, ਅਧਿਆਤਮ ਵੰਡਦੇ ਹੋ,
ਜੀ। ਹੂੰ ਹੂੰ।
ਤੁਸੀਂ ਆਪਣੇ ਆਪ ਨੂੰ ਬੇਦੋਸ਼ਾ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ, ਤਾਂ ਫਿਰ ਸਾਹਮਣਾ ਕਰਨਾ ਚਾਹੀਦਾ ਸੀ। ਤੁਹਾਨੂੰ ਅੰਦਰ ਨਹੀਂ ਸੁੱਟਿਆ ਜਾ ਰਿਹਾ, SIT ਮੌਕਾ ਦੇ ਰਹੀ ਹੈ,
ਜੀ। ਬਿਲਕੁਲ, ਸਾਬਿਤ ਕਰੋ ਆਪਣੇ ਆਪ ਨੂੰ, ਸਹੀ ਸਾਬਿਤ ਕਰੋ।
ਠੀਕ ਹੈ ਨਾ। ਬਾਕੀ ਹੁਣ ਮੈਂ ਪੁਸ਼ਟੀ ਨਹੀਂ ਕਰ ਸਕਦਾ, ਹੋ ਸਕਦਾ ਕੋਈ ਖੰਡਨ ਮੰਡਣ ਆ ਜਾਵੇ ਜਾਂ ਹੋ ਸਕਦਾ ਬਜਿੰਦਰ ਪਾਦਰੀ ਖੁਦ ਹੀ ਪੇਸ਼ ਹੋਵੇ, ਪਰ ਜੇ ਉਹ ਭੱਜ ਗਿਆ ਤਾਂ ਉਹਦੇ ਵਿੱਚ ਵੀ ਪੁਲਿਸ ਦੀ ਕਿਤੇ ਨਾ ਕਿਤੇ ਨਾਕਾਮੀ ਹੋਏਗੀ, ਕਿਉਂਕਿ ਰਾਜੀਤ ਮਾਮਲੇ 'ਚ ਵੀ ਤੁਹਾਨੂੰ ਯਾਦ ਹੋਣਾ ਇਸੇ ਤਰ੍ਹਾਂ ਹੋਇਆ।
ਹੂੰ ਹੂੰ। ਬਿਲਕੁਲ ਬਿਲਕੁਲ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਰੌਲਾ ਪਾ ਦਿੱਤਾ, ਕਰ ਦਿਆਂਗੇ, ਵਾਹ ਕਰ ਦਿਆਂਗੇ, ਅੱਜ ਤੱਕ ਰਾਜੀਤ ਲੱਭਾ ਨਹੀਂ ਤੇ ਨਾ ਹੀ ਬਲਡੋਜ਼ਰ ਨੂੰ ਉਹਦਾ ਘਰ ਦਾ ਰਾਹ ਲੱਭਿਆ।
ਹੂੰ ਹੂੰ। ਬਿਲਕੁਲ ਬਿਲਕੁਲ, ਕਈ ਘਰਾਂ ਨੂੰ ਰਾਹ ਨਹੀਂ ਲੱਭੇ ਹਜੇ ਤੱਕ।
ਜੀ ਜੀ ਜੀ
ਖੈਰ, ਪੰਜਾਬ ਐਗਰੀਕਲਚਰ ਜੀ ਕਹਿ ਰਹੇ ਨੇ, ਕਹਿੰਦੇ ਕਿ ਕਿਸੇ ਵੀ ਧਰਮ ਦਾ ਪ੍ਰਚਾਰਕ ਹੋਣ ਵਾਸਤੇ ਕਹਿੰਦੇ ਬੰਦੇ ਦਾ ਕਰੈਕਟਰ ਹੋਣਾ ਚਾਹੀਦਾ ਹੈ। ਇਹ ਤੁਸੀਂ ਬਹੁਤ ਵੱਡੀ ਗੱਲ ਕਰਤੀ ਹੈ ਤੇ ਬਹੁਤ ਵੱਡਾ ਸਵਾਲ ਖੜਾ ਕਰਤਾ ਹੈ।
ਹਾਂਜੀ।
ਕਹਿੰਦੇ ਨੇ ਕਿ ਕਿਸੇ ਵੀ ਧਰਮ ਦਾ ਪ੍ਰਚਾਰਕ ਹੋਣ ਵਾਸਤੇ ਕਹਿੰਦੇ ਬੰਦੇ ਦਾ ਕਰੈਕਟਰ ਹੋਣਾ ਚਾਹੀਦਾ ਹੈ।
ਨਹੀਂ ਚਲ, ਮੈਂ ਕੋਈ ਧਰਮ ਬਾਰੇ ਤੇ ਮੈਂ ਬਹੁਤਾ ਨਾ ਤਾਂ ਕਦੇ ਮੈਂ ਟੀਕਾ ਟਿੱਪਣੀ ਕਰਦਾ ਜੀ, ਠੀਕ ਹੈ ਨਾ, ਆਪਾਂ ਆਸਥਾ ਤੇ ਨਾ ਕਿਸੇ ਦੀ ਧਾਰਮਿਕ ਆਜ਼ਾਦੀ ਤੇ, ਉਹ ਆਪਾਂ ਸਤਿਕਾਰ ਕਰਨ ਵਾਲੇ ਬੰਦੇ ਆ ਜੀ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਬੰਦੇ ਆ।
ਤੇ ਜੀ। ਹੂੰ ਹੂੰ। ਬਿਲਕੁਲ, ਅੱਜ ਕੱਲ੍ਹ ਗੱਲ ਦੇ ਮਤਲਬ ਹੀ ਹੋਰ ਨਿਕਲ ਜਾਂਦੇ ਕਈ ਵਾਰੀ।
ਪਰ ਮੇਰਾ ਇਹ ਹੈ ਕਿ ਚਰਿੱਤਰ ਨਿਰਮਾਣ ਅੱਛਾ ਸਾਡਾ ਉਹਦੇ ਤੇ ਜ਼ੋਰ ਹੋਣਾ ਚਾਹੀਦਾ, ਆਪਦੇ ਤੇ ਵੀ, ਆਪਦੇ ਬੱਚਿਆਂ ਤੇ ਵੀ, ਤੇ ਬਸ ਸਮਾਜ ਸੁਧਰਦਾ ਜਾਏਗਾ।
ਜੀ। ਹੂੰ। ਜੀ।
ਗੱਲ ਤੇ ਚਰਿੱਤਰ ਦੀ ਹੈ ਨਾ ਸਾਹਿਬ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ। ਹੂੰ।
ਜੈਸਾ ਸਮਾਜ ਦਾ ਚਰਿੱਤਰ ਹੋਏਗਾ ਵੈਸੀ ਸਮਾਜ ਦਾ ਚਿੱਤਰ ਹੋਏਗਾ ਜੀ, ਠੀਕ ਹੈ ਨਾ ਜੀ।
ਚਿੱਤਰ ਹੋਏਗਾ, ਉਹਦੀ ਪਿਕਚਰ ਵੀ ਵੈਸੀ ਹੀ ਬਣੇਗੀ।
ਧੰਨਵਾਦ ਜਗਤਾਰ ਸਿੰਘ ਜੀ, ਤੁਹਾਡੀ ਸ਼ੁਭਕਾਮਨਾ ਹੈ ਸਾਡੇ ਪ੍ਰੋਗਰਾਮ ਵਾਸਤੇ, ਤੇ ਜੇ ਤੁਹਾਡਾ ਪਿਆਰ ਸਾਥ ਇਦਾਂ ਹੀ ਮਿਲਦਾ ਰਿਹਾ, ਲੰਬਾ ਸਮਾਂ ਹੀ ਚੱਲੇਗਾ ਪ੍ਰੋਗਰਾਮ ਜੀ।
ਹੂੰ। ਜੀ ਜੀ ਜੀ, ਦੁਆਵਾਂ ਲਈ ਸ਼ੁਕਰੀਆ ਜਗਤਾਰ ਜੀ। ਬਹੁਤ।